ਹੈਗੇ ਆ ਤੇ ਜੋ ਜਵਾਬ ਦਿੱਤੇ ਹੈਗੇ ਆ, ਅਗਰ ਇੱਕ ਵੀ ਗਲਤ ਬੋਲਿਆ ਹੈਗਾ ਤਾਂ ਮੈਨੂੰ ਕਹਿ ਦਿਓ ਕਿ ਯਾਰ ਤੈਨੂੰ ਤਾਂ ਪਤਾ ਹੀ ਕੁਝ ਨਹੀਂਗਾ।
ਤੁਹਾਡੀ ਮੈਂ ਵੀਡੀਓ ਦੇਖ ਰਿਹਾ ਸੀ, ਰੀਲ ਬੜੀ ਵਾਇਰਲ ਹੋ ਰਹੀ ਹੈ। ਤੁਸੀਂ ਕਿਹਾ ਐਸਐਸਪੀ ਹੈ ਜਿੰਨੇ ਵੀ, ਉਹਨਾਂ ਨੂੰ ਸਾਰਿਆਂ ਨੂੰ ਫੋਨ ਕਰੀਦਾ, ਠੋਕ ਕੇ ਕੰਮ ਹੁੰਦਾ।
ਵਾਕਈ ਜੀ ਗੱਲ ਸਹੀ ਹੈਗੀ ਹੈ, ਠੋਕ ਕੇ ਹੀ ਹੁੰਦਾ ਹੈਗਾ ਜੀ ਹੁਣ।
ਪਰ ਅਕਾਲੀ ਦਲ ਦੀ ਤਾਂ ਸਰਕਾਰ ਹੀ ਨਹੀਂ, ਕੰਮ ਕਿੱਦਾਂ ਹੋ ਜਾਂਦਾ?
ਜੀ ਇਹ ਜਿਹੜੇ ਸਾਡੇ ਪੰਜ ਵਾਰੀ ਮੁੱਖ ਮੰਤਰੀ ਬਾਦਲ ਸਾਹਿਬ ਬਣ ਗਏ, ਲੋਕਾਂ ਦੇ ਕੰਮ ਕੀਤੇ ਆ, ਵੱਡੇ ਵੱਡੇ ਜਿਹੜੇ ਬਿਊਰੋਕਰੈਟਸ ਹੈਗੇ ਆ, ਇੱਜ਼ਤ ਕਹਿ ਲਓ ਜਾਂ ਨੇਕ ਸਿਆਸਤਦਾਨ ਹੈਗੇ ਆ, ਤਾਂ ਕੰਮ ਹੋ ਰਿਹਾ ਜੀ। ਵਾਕਈ ਗੱਲ ਸਹੀ ਹੈ ਜੀ, ਫੋਨ ਅੱਜ ਤੱਕ ਵੀ ਹੁਣ ਵੀ ਚੱਲਦਾ ਹੈ ਪਹਿਲਾਂ ਕੁਝ।
ਬਿਨਾਂ ਸਰਕਾਰ ਤੋਂ ਵੀ ਹੈ?
ਬਿਨਾਂ ਸਰਕਾਰ ਤੋਂ ਜੀ। ਤੁਸੀਂ ਪਹਿਲਾਂ ਤਜਰਬਾ ਕਰ ਲਿਓ ਜੀ, ਫਿਰ ਮੇਰੇ ਕੋਲੇ ਕਹਿ ਦਿਓ ਕਿ ਜੈਰਾਜ ਤੂੰ ਗਲਤ ਬੋਲ ਰਿਹਾ। ਬਹੁਤ ਠੋਕਵਾਂ ਜਵਾਬ ਦੇ ਰਿਹਾ ਜੀ ਮੈਂ। ਅਗਰ ਨਾ ਹੋਇਆ, ਤੁਸੀਂ ਕਹਿ ਦਿਓ ਕਿ ਊਈਂ ਮਾਰੀ ਜਾਂਦਾ ਹੈਗਾ ਗੱਲਾਂ।
ਤੇ ਅਕਾਲੀ ਦਲ ਦੀ ਸਰਕਾਰ।